ਉਹ ਵਾਹ ਮਾਨਾ ਏ ਤੇਰੀ ਇਹ ਸਰਕਾਰੇ ਆ, ਕਹਿੰਦੇ ਪੰਜਾਬ 'ਚ ਆਮ ਪਾਰਟੀ ਸਰਕਾਰ। ਚਾਰ ਮਹੀਨਿਆਂ ਤੋਂ ਕੁੜੀ ਕੱਲੀ ਟਾਵਰ ਦੇ ਉੱਤੇ ਸੰਘਰਸ਼ ਕਰਦੀ ਪਈ ਐ, ਤੜਫੀ ਜਾਂਦੀ, ਮੀਂਹ ਬਾਰਿਸ਼ 'ਚ ਕੱਲੀ ਜਾਣੀ ਭਿੱਜੀ ਜਾਂਦੀ ਐ, ਗਰਮੀ ਇੰਨੀ ਝੱਲੀ ਜਾਂਦੀ ਐ। ਧੰਨਵਾਦ ਜਿਹੜੇ ਮੀਡੀਆ ਵਾਲੇ ਚ ਆਏ ਸੀ, ਬਾਕੀ ਮੀਡੀਆ ਵਾਲੇ ਨੇ ਵੀ ਹੁਣ ਸਾਡਾ ਸਾਥ ਲੈਣਾ, ਸਾਰ ਲੈਣੀ ਛੱਡਤੀ। ਅਸੀਂ ਮੀਡੀਆ ਨੂੰ ਫਿਰ ਵੀ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਸੀਐਮ ਤੱਕ ਇਹਨਾਂ ਦੀ ਜਿਹੜੀ ਆਮ ਪਾਰਟੀ, ਜਿਹੜੇ ਬਾਨਵੇਂ ਐਮਐਲਏ ਅਸੀਂ ਜਿਤਾਏ ਆ, ਜਿਹੜੇ ਨੌਜਵਾਨ ਯੂਥ ਨੇ ਜਿਤਾਇਆ ਸੀ, ਉਹ ਨੌਜਵਾਨ ਯੂਥ ਅੱਜ ਸੜਕਾਂ ਤੇ ਰੁਲ ਰਿਹਾ, ਉਹ ਨੌਜਵਾਨ ਯੂਥ ਅੱਜ ਤੜਫ ਰਿਹਾ, ਇਹਨਾਂ ਨੂੰ ਮਿਲਣ ਮਾਰਾ ਤੜਫ ਰਿਹਾ, ਮਿੰਨਤਾਂ ਕਰ ਰਿਹਾ, ਪੈਰੀ ਪੈ ਰਿਹਾ, ਇਹਨਾਂ ਦੇ ਅੱਗੇ ਹੱਥ ਜੋੜ ਰਿਹਾ, ਬਾਕੀ ਇਹਨਾਂ ਨੂੰ ਕੋਈ ਸਾਰ ਨਹੀਂ। ਇਹ ਸਿਰਫ ਉਹਦੀ ਸੀਟਾਂ ਬਾਰੇ ਸੋਚਦੇ ਵੀ ਇੱਥੋਂ ਵੋਟ ਮਿਲੇ, ਇੱਥੋਂ ਵੋਟ ਮਿਲੇ। ਵੋਟ ਪਾਉਣੀ ਕਿਹਨੇ? ਨੌਜਵਾਨ ਯੂਥ ਨੇ ਪਾਉਣੀ। ਇੱਧਰੋਂ ਨੌਜਵਾਨ ਯੂਥ ਨੇ ਮੂੰਹ ਫੇਰ ਲਿਆ, ਉਹ ਪਾਰਟੀ ਨਾ ਵੀ ਅੱਜ ਕਾਮਯਾਬ ਨਾ ਕੱਲ੍ਹ ਕਾਮਯਾਬ। ਇਹ ਕਹਿੰਦਾ ਨਵੀਆਂ ਨੌਕਰੀਆਂ ਤਰਤਾਲੀ ਹਜ਼ਾਰ ਦੇ ਦਿੱਤੀਆਂ, ਜਿਹੜੇ ਤਰਤਾਲੀ ਹਜ਼ਾਰ ਨਵੀਆਂ ਨੌਕਰੀਆਂ ਦੇ ਦਿੱਤੀਆਂ, ਉਹ ਯੂਥ ਇਹ ਕਹਿੰਦਾ ਅਸੀਂ ਆਪਦੀ ਪੜ੍ਹਾਈ ਦੇ ਦਮ ਤੇ ਲੱਗੇ ਆ, ਸਾਨੂੰ ਕੋਈ ਸਰਕਾਰ ਨੇ ਨੌਕਰੀ ਦੇ ਕੇ ਅਹਿਸਾਨ ਨਹੀਂ ਕੀਤਾ ਹੈਗਾ। ਅਸੀਂ ਜਿਹੜੇ ਅੱਠ ਸਾਲਾਂ ਤੋਂ ਤੜਫੀ ਜਾਂਦੇ ਆ ਦੋ ਹਜ਼ਾਰ ਸੋਲਾਂ ਵਾਲੇ, ਕਿੰਨੀਆਂ ਰਿਕੁਐਸਟਾਂ ਕਰ ਲਈਆਂ ਵੀ ਤੁਹਾਡੀ ਮਾਨ ਸਰਕਾਰ, ਤੁਹਾਡੀ ਸਰਕਾਰ ਸਾਡਾ ਤਿੰਨ ਸੌ ਕੈਂਡੀਡੇਟ ਲੱਗਿਆ, ਦੋ ਸੌ ਦਾ ਸਾਨੂੰ ਹੁਣ ਫਿਰ ਨੌ ਸੌ ਹੋਇਆ ਆ ਦੋ ਹਜ਼ਾਰ ਚੌਵੀ ਦੇ ਚੌਥੇ ਮਹੀਨੇ 'ਚ। ਅਸੀਂ ਜਿਹੜਾ ਬਚਿਆ ਦੋ ਸੌ ਕੈਂਡੀਡੇਟ ਆ, ਸਾਰੀ ਜ਼ਿੰਦਗੀ ਤੁਹਾਡਾ ਸਾਥ ਦੇਵਾਂਗੇ ਮਾਨ ਸਾਹਿਬ, ਵੀ ਸਾਡਾ ਜਿਹੜਾ ਵੀ ਉਹ ਮਸਲੇ ਦਾ ਹੱਲ ਕਰੋ। ਇਹ ਲਾਈਵ ਬੋਲ ਕੇ ਵੀ ਸਾਡਾ ਮਸਲੇ ਦਾ ਅਜੇ ਤੱਕ ਹੱਲ ਨਹੀਂ ਕੀਤਾ ਇਹਨਾਂ ਨੇ। ਲਾਈਵ ਬੋਲਿਆ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਹੱਲ ਕਰੂੰਗਾ, ਤੇ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆਗਾ। ਮਾਨ ਸਾਹਿਬ ਨੇ ਆਹ।